ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕਲਾ ਸ਼ਬਦ ਕੀ ਹੈ? ਇੱਕ ਸਾਡੇ ਪੁਰਾਣੇ ਬਜ਼ੁਰਗ ਵਰਤਦੇ ਸਨ, ਅੱਜ ਨਹੀਂ ਵਰਤਦੇ, ਪਰ ਕਈ ਵਰਤਦੇ ਨੇ ਅਜੇ ਵੀ। ਕਲਾ ਵਾਹਿਗੁਰੂ ਜੀ ਕੀ ਵਰਤੇ, ਇਹ ਸ਼ਬਦ ਕਹਿੰਦੇ, ਕਲਾ ਵਾਹਿਗੁਰੂ ਜੀ ਕੀ ਵਰਤੇ, ਚੜ੍ਹਦੀ ਕਲਾ। ਪਰ ਮੇਰੀ ਬੇਨਤੀ ਹੈ, ਕਲਾ ਦੇ ਲਫ਼ਜ਼ੀ ਅਰਥ ਕੀ ਨੇ? Gurbani 'ਚ ਇਹ ਸ਼ਬਦ ਕਲ ਵੀ ਆਇਆ ਤੇ ਕਲਾ ਵੀ ਆਇਆ ਹੈ। ਕਲਾ, ਕਲਾ ਨਹੀਂ, ਕਲਾ ਦਾ ਲਫ਼ਜ਼ੀ ਅਰਥ ਹੈ ਜੀ ਸ਼ਕਤੀ, ਤਾਕਤ। ਜਦੋਂ ਅਸੀਂ ਕਹਿੰਦੇ ਹਾਂ ਕਲਾ ਵਾਹਿਗੁਰੂ ਜੀ ਕੀ ਵਰਤੇ, ਇਹਦਾ ਮਤਲਬ ਹੈ ਜਿੰਨੀ ਮਰਜ਼ੀ ਮੇਰੇ ਕੋਲ ਤਾਕਤ ਹੈ, ਮੇਰੀ ਤਾਕਤ ਕਿਸੇ ਵੇਲੇ ਮੁੱਕ ਸਕਦੀ ਹੈ। ਵਾਹਿਗੁਰੂ ਕਿਰਪਾ ਕਰੀ ਤਾਕਤ ਤੇਰੀ ਵਰਤੇ, ਮੇਰੀ ਨਾ ਵਰਤੇ। ਇਹ ਥੋੜ੍ਹਾ ਜਿਹਾ ਨੁਕਤਾ ਧਿਆਨ ਨਾਲ ਸੁਣਿਓ ਆਪ ਜੀ। ਕਲਾ ਸ਼ਕਤੀ ਹੈ, ਕਲਾ ਤਾਕਤ ਹੈ। ਸੱਚ ਇਹ ਵੇ ਪਰਮਾਤਮਾ ਅਨੰਤ ਕਲਾ ਦਾ ਮਾਲਕ ਹੈ, ਹਰ ਸ਼ਕਤੀ ਉਹਦੇ ਕੋਲ ਹੈ। ਇੱਥੋਂ ਤੱਕ ਕਿ ਮਨੁੱਖੀ ਦਿਮਾਗ ਜੋ ਕੋਈ ਸੋਚ ਕੇ ਅਖੀਰਲੀ ਹੱਦ ਬੰਨ੍ਹ ਬੈਠਾ ਹੈ, ਇਸ ਤੋਂ ਅੱਗੇ ਨਹੀਂ ਹੋ ਸਕਦਾ। ਇਹ ਅਸੀਂ ਕਹਿੰਦੇ ਹਾਂ ਨਾ, ਇਹ ਨਹੀਂ ਹੋ ਸਕਦਾ, ਮੈਂ ਨਹੀਂ ਮੰਨਦਾ, ਕਦਾਚਿਤ ਨਹੀਂ ਹੋ ਸਕਦਾ। ਇਹ ਸਭ ਤੋਂ ਵੱਡਾ ਝੂਠ ਹੈ। ਪਰਮਾਤਮਾ ਜਦੋਂ ਕਲਾ ਵਰਤਾਨ ਤੇ ਆਉਂਦਾ ਹੈ, ਉਹ ਕੁਝ ਕਰ ਸਕਦਾ ਜਿਹੜਾ ਬੰਦਾ ਕਦੀ ਸੋਚ ਵੀ ਨਹੀਂ ਸਕਦਾ।